ਕੀ ਤੁਸੀਂ ਜਾਣਦੇ ਹੋ, ਦੁਨੀਆ ਦਾ ਸਭ ਤੋਂ ਮਹਿੰਗਾ ਵਿਆਹ ਵੀ ਸਿੱਖਾਂ ਦੇ ਹਿੱਸੇ ਆਉਂਦਾ ਹੈ? ਜਿਵੇਂ ਕਿ ਆਪਾਂ ਸੁਣਦੇ ਹਾਂ, ਅੰਬਾਨੀ ਪਰਿਵਾਰ ਦੇ ਵਿਆਹ ਦੀ ਚਰਚਾ ਚਾਰੋਂ ਪਾਸੇ ਹੋਈ ਹੈ, ਉੱਥੇ ਇੱਕ ਵਿਆਹ ਸਿੱਖ ਰਾਜ ਸਮੇਂ ਹੋਇਆ ਸੀ ਜਿਸ ਦੀ ਸ਼ਾਨੋ ਸ਼ੌਕਤ ਅੱਜ ਵੀ ਇਤਿਹਾਸ ਵਿੱਚ ਰੋਸ਼ਨੀ ਵਾਂਗ ਚਮਕਦੀ ਹੈ। ਇਹ ਵਿਆਹ ਸੀ ਮਹਾਰਾਜਾ ਰਣਜੀਤ ਸਿੰਘ ਜੀ ਦੇ ਪੋਤਰੇ ਕੰਵਰ ਨੌ ਨਿਹਾਲ ਸਿੰਘ ਦਾ, ਜੋ ਸਰਦਾਰ ਸ਼ਾਮ ਸਿੰਘ ਅਟਾਰੀਵਾਲਾ ਦੀ ਪੋਤਰੀ ਬੀਬੀ ਨਾਨਕੀ ਕੌਰ ਨਾਲ ਸੱਤ ਮਾਰਚ ਅਠਾਰਾਂ ਸੌ ਸੈਂਤੀ ਨੂੰ ਹੋਇਆ। ਇਹ ਵਿਆਹ ਅੰਮ੍ਰਿਤਸਰ ਤੋਂ ਅਟਾਰੀ ਤੱਕ ਹੋਇਆ, ਜਿੱਥੇ ਬਰਾਤ ਚੱਲ ਕੇ ਗਈ। ਕਿਹਾ ਜਾਂਦਾ ਹੈ ਕਿ ਇਸ ਵਿਆਹ ਵਿੱਚ ਲਗਭਗ ਪੰਜ ਲੱਖ ਬਰਾਤੀ ਸ਼ਾਮਲ ਹੋਏ ਸਨ। ਸੱਠ ਦੇ ਕਰੀਬ ਮੁਲਕਾਂ ਦੇ ਰਾਜੇ ਮਹਾਰਾਜੇ ਅਤੇ ਉੱਚ ਦਰਜੇ ਦੇ ਮਹਿਮਾਨ ਵੀ ਹਿੱਸਾ ਬਣੇ। ਮਹਾਰਾਜਾ ਰਣਜੀਤ ਸਿੰਘ ਨੇ ਇਸ ਵਿਆਹ ਲਈ ਲਗਭਗ ਪੌਣੇ ਦੋ ਕਰੋੜ ਰੁਪਏ ਖਰਚ ਕੀਤੇ। ਉਸ ਵੇਲੇ ਇੱਕ ਖਾਲਸਾ ਰੁਪਈਆ ਤੇਰਾਂ ਬ੍ਰਿਟਿਸ਼ ਪਾਉਂਡ ਦੇ ਬਰਾਬਰ ਸੀ। ਜੇਕਰ ਅੱਜ ਦੇ ਹਿਸਾਬ ਨਾਲ ਇਸ ਦਾ ਅੰਦਾਜ਼ਾ ਲਾਵੇ ਤਾਂ ਇਹ ਖਰਚ ਅਰਬਾਂ ਰੁਪਏ ਵਿੱਚ ਪਹੁੰਚ ਜਾਂਦਾ ਹੈ। ਸਰਦਾਰ ਸ਼ਾਮ ਸਿੰਘ ਅਟਾਰੀਵਾਲਾ ਨੇ ਵੀ ਲਗਭਗ ਸਤਾਰਾਂ ਲੱਖ ਰੁਪਏ ਖਰਚ ਕੀਤੇ। ਉਹਨਾਂ ਨੇ ਆਪਣੇ ਪਿੰਡ ਕੌਂਕੇ ਕਲਾਂ ਨੂੰ ਵੀ ਇਸ ਵਿਆਹ ਵਿੱਚ ਬਰਾਬਰ ਦੀ ਭਾਗੀਦਾਰੀ ਲਈ ਖੜ੍ਹਾ ਕੀਤਾ। ਇਹ ਵਿਆਹ ਰੁਤਬੇ ਅਤੇ ਦਿਲਦਾਰੀ ਦਾ ਐਸਾ ਨਮੂਨਾ ਸੀ ਕਿ ਮਿਲਣੀ ਵਧੀਆ ਕੰਬਲਾਂ ਨਾਲ ਨਹੀਂ, ਸੋਨੇ ਦੀਆਂ ਮੋਹਰਾਂ ਅਤੇ ਉੱਤਮ ਨਸਲ ਦੇ ਘੋੜਿਆਂ ਨਾਲ ਹੋਈ। ਇਸ ਵਿਆਹ ਲਈ ਹੀਰਿਆਂ ਨਾਲ ਜੜਿਆ ਹੋਇਆ ਸਿਹਰਾ ਤਿਆਰ ਕੀਤਾ ਗਿਆ ਸੀ, ਜੋ ਮਹਾਰਾਜਾ ਰਣਜੀਤ ਸਿੰਘ ਨੂੰ ਇੰਨਾ ਪਸੰਦ ਆਇਆ ਕਿ ਉਹਨਾਂ ਨੇ ਇਸ ਨੂੰ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਵਿਖੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਵਿੱਚ ਭੇਂਟ ਕਰ ਦਿੱਤਾ। ਇਤਿਹਾਸ ਗਵਾਹ ਹੈ ਕਿ ਇਸ ਵਿਆਹ ਵਿੱਚ ਮੋਹਰਾਂ ਦੀਆਂ ਬਾਰਿਸ਼ਾਂ ਹੋਈਆਂ। ਇਹ ਸਿਰਫ ਇੱਕ ਵਿਆਹ ਨਹੀਂ ਸੀ, ਇਹ ਸੀ ਸਿੱਖ ਰਾਜ ਦੀ ਸ਼ਾਨ ਤੇ ਸਮਰੱਥਾ ਦਾ ਜਿਉਂਦਾ ਜਾਗਦਾ ਸਬੂਤ। ਪੰਜਾਬੀਓ, ਇਹ ਸਾਡਾ ਇਤਿਹਾਸ ਹੈ। ਇੱਕ ਸਮਾਂ ਸੀ ਜਦੋਂ ਸਾਡੇ ਰਾਜੇ ਮਹਾਰਾਜਾ ਨੇ ਦੁਨੀਆ ਨੂੰ ਦਿਖਾਇਆ ਸੀ ਕਿ ਪੰਜਾਬ ਦੀ ਤਾਕਤ ਅਤੇ ਰੌਬ ਕੀ ਹੁੰਦਾ ਹੈ। ਅੱਜ ਅਸੀਂ ਆਪਣੀ ਵਿਰਾਸਤ ਨੂੰ ਭੁੱਲ ਰਹੇ ਹਾਂ, ਪਰ ਇਹ ਕਹਾਣੀਆਂ ਸਾਨੂੰ ਯਾਦ ਦਿਵਾਉਂਦੀਆਂ ਹਨ ਕਿ ਅਸੀਂ ਕਿੰਨੇ ਮਹਾਨ ਰਹੇ ਹਾਂ। ਆਓ ਆਪਣੇ ਇਤਿਹਾਸ ਨੂੰ ਸਾਂਭੀਏ ਅਤੇ ਕੈਨੇਡਾ, ਅਮਰੀਕਾ ਵਰਗੇ ਦੇਸ਼ਾਂ ਜਾਣ ਨਾਲੋਂ ਆਪਣੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਇਹ ਗੌਰਵਸ਼ਾਲੀ ਇਤਿਹਾਸ ਸੁਣਾਈਏ। ਸਤਿ ਸ੍ਰੀ ਅਕਾਲ।